It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ ਇਲਾਇਚੀ ਦੇ ਕੁਝ ਹੈਰਾਨੀਜਨਕ ਬੈਨੀਫਿਟਸ ਦੀ ਗੱਲ ਕਰਾਂਗੇ, ਕਿਉਂਕਿ ਲਗਭਗ ਹਰ ਘਰ ਵਿੱਚ ਇਲਾਇਚੀ ਦੀ ਵਰਤੋਂ ਕੀਤੀ ਜਾਂਦੀ ਆ ਤੇ ਹਰ ਕਿਸੇ ਦੇ ਰਸੋਈ ਘਰ ਵਿੱਚ ਇਲਾਇਚੀ ਪਾਈ ਜਾ ਸਕਦੀ ਆ। ਪਰ ਬਹੁਤੇ ਲੋਕ ਇਲਾਇਚੀ ਨੂੰ ਸਿਰਫ ਚਾਹ ਨੂੰ ਸਵਾਦਿਸ਼ਟ ਬਣਾਉਣ ਲਈ ਵਰਤਦੇ ਆ, ਪਰ ਆਯੁਰਵੇਦ ਅਨੁਸਾਰ ਇਲਾਇਚੀ ਇੱਕ ਬਹੁਤ ਹੀ ਵਧੀਆ ਔਸ਼ਧੀ ਆ, ਬਹੁਤ ਹੀ ਵਧੀਆ ਦਵਾਈ। ਜੇ ਇਸ ਦੀ ਸਹੀ ਤਰ੍ਹਾਂ ਵਰਤੋਂ ਕੀਤੀ ਜਾਵੇ ਤਾਂ ਅਸੀਂ ਆਪਣੇ ਸਰੀਰ ਨੂੰ ਕਾਫੀ ਫਿੱਟ ਤੇ ਤੰਦਰੁਸਤ ਰੱਖ ਸਕਦੇ ਹਾਂ। ਸੋ ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ ਇਲਾਇਚੀ ਦੇ ਬੈਨੀਫਿਟਸ ਦੀ ਗੱਲ ਕਰਾਂਗੇ ਜੋ ਸਭ ਨੂੰ ਪਤਾ ਹੋਣੇ ਚਾਹੀਦੇ ਆ ਤੇ ਤੁਸੀਂ ਇਹਨਾਂ ਨੂੰ ਜਾਣ ਕੇ ਤੇ ਇਲਾਇਚੀ ਦਾ ਸਹੀ ਯੂਜ਼ ਕਰਕੇ ਆਪਣੇ ਜੀਵਨ ਵਿੱਚ ਤੰਦਰੁਸਤ ਰਹਿ ਸਕਦੇ ਹੋ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬੈਨੀਫਿਟ ਨੰਬਰ ਇੱਕ ਦੀ। ਰਾਤ ਨੂੰ ਸੌਣ ਤੋਂ ਪਹਿਲਾਂ ਰੋਜ਼ਾਨਾ ਇੱਕ ਇਲਾਇਚੀ ਖਾ ਕੇ ਗਰਮ ਪਾਣੀ ਪੀਣ ਨਾਲ ਵਾਲ ਝੜਨ ਦੀ ਪ੍ਰੋਬਲਮ ਠੀਕ ਹੋ ਜਾਂਦੀ ਆ। ਤੇ ਦੋਸਤੋ, ਇਲਾਇਚੀ ਖਾਣ ਦਾ ਬੈਨੀਫਿਟ ਨੰਬਰ ਦੋ ਆ, ਇਲਾਇਚੀ ਖਾ ਕੇ ਗਰਮ ਪਾਣੀ ਪੀਣ ਨਾਲ ਮੋਟਾਪੇ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਤੇ ਜੇਕਰ ਕਿਸੇ ਨੂੰ ਕਬਜ਼ ਦੀ ਸਮੱਸਿਆ ਹੋਵੇ ਤਾਂ ਉਹ ਵੀ ਠੀਕ ਹੋ ਜਾਂਦੀ ਆ। ਦੋਸਤੋ, ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਨਿਗਾਹ ਕਮਜ਼ੋਰ ਹੁੰਦੀ ਆ, ਸੋ ਉਹਨਾਂ ਲਈ ਵੀ ਇਲਾਇਚੀ ਦਾ ਬਹੁਤ ਜ਼ਿਆਦਾ ਵੱਡਾ ਬੈਨੀਫਿਟ ਆ। ਸੋ ਦੋਸਤੋ, ਇਲਾਇਚੀ ਦਾ ਬੈਨੀਫਿਟ ਨੰਬਰ ਤਿੰਨ ਆ ਕਿ ਜੇਕਰ ਕਿਸੇ ਦੀ ਨਿਗਾਹ ਕਮਜ਼ੋਰ ਹੋਵੇ ਤੇ ਉਹ ਇਲਾਇਚੀ ਦਾ ਲਗਾਤਾਰ ਸੇਵਨ ਕਰਦਾ ਤਾਂ ਇਸ ਨਾਲ ਉਸ ਦੀ ਨਿਗਾਹ ਕਮਜ਼ੋਰ ਆ ਜਿਹੜੀ ਉਹ ਠੀਕ ਹੋ ਜਾਂਦੀ ਆ ਤੇ ਉਸ ਦੀ ਅੱਖਾਂ ਦੀ ਰੋਸ਼ਨੀ ਕਾਫੀ ਹੱਦ ਤੱਕ ਵੱਧ ਜਾਂਦੀ ਆ। ਦੋਸਤੋ, ਇਲਾਇਚੀ ਦਾ ਚਾਰ ਨੰਬਰ ਬੈਨੀਫਿਟ ਆ, ਰਾਤ ਨੂੰ ਇਲਾਇਚੀ ਖਾ ਕੇ ਗਰਮ ਪਾਣੀ ਪੀਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ, ਕਿਉਂਕਿ ਇਲਾਇਚੀ ਵਿੱਚ ਕੈਲਸ਼ੀਅਮ ਦੀ ਕਾਫੀ ਮਾਤਰਾ ਹੁੰਦੀ ਆ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਇਲਾਇਚੀ ਖਾਣ ਦੇ ਬੈਨੀਫਿਟ ਨੰਬਰ ਪੰਜ ਦੀ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਘਰਾੜੇ ਮਾਰਨ ਦੀ ਆਦਤ ਹੁੰਦੀ ਹੈ ਜਾਂ ਆਪਾਂ ਕਹਿ ਸਕਦੇ ਹਾਂ ਸਮੱਸਿਆ ਹੁੰਦੀ ਆ, ਇਸ ਨਾਲ ਜਿਹੜਾ ਬੰਦਾ ਕੋਲੇ ਪਿਆ ਹੁੰਦਾ ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਸੋ ਜੇਕਰ ਕਿਸੇ ਨੂੰ ਘਰਾੜੇ ਮਾਰਨ ਦੀ ਆਦਤ ਆ, ਸੋ ਉਸ ਦੀ ਇਹ ਸਮੱਸਿਆ ਦਾ ਹੱਲ ਵੀ ਇਲਾਇਚੀ ਨਾਲ ਕੀਤਾ ਜਾ ਸਕਦਾ। ਤਾਂ ਕੀ ਕਰਨਾ ਕਿ ਰਾਤ ਨੂੰ ਗਰਮ ਪਾਣੀ ਨਾਲ ਇੱਕ ਇਲਾਇਚੀ ਖਾ ਕੇ ਸੌਂ ਜਾਓ ਤਾਂ ਹੌਲੀ ਹੌਲੀ ਤੁਹਾਡੀ ਜਿਹੜੀ ਇਹ ਘਰਾੜੇ ਮਾਰਨ ਦੀ ਜਿਹੜੀ ਸਮੱਸਿਆ ਉਹ ਠੀਕ ਹੋ ਜਾਊਗੀ ਤੇ ਇੱਕ ਦਿਨ ਤੁਸੀਂ ਬਿਲਕੁਲ ਘਰਾੜੇ ਮਾਰਨੇ ਬੰਦ ਕਰ ਦਿਓਗੇ। ਦੋਸਤੋ, ਇਲਾਇਚੀ ਦਾ ਛੇ ਨੰਬਰ ਬੈਨੀਫਿਟ ਇਹ ਹੈ ਕਿ ਇਲਾਇਚੀ ਇੱਕ ਮਾਊਥ ਫਰੈਸ਼ਨਰ ਦਾ ਵੀ ਕੰਮ ਕਰਦੀ ਆ, ਕਿਉਂਕਿ ਆਪਾਂ ਦੇਖਿਆ ਕੁਝ ਲੋਕਾਂ ਦੇ ਮੂੰਹ ਦੇ ਵਿੱਚੋਂ ਦੁਰਗੰਧ ਜਾਂ ਸਮੈਲ ਆਉਂਦੀ ਹੁੰਦੀ ਆ, ਉਹ ਚਾਹੇ ਬ੍ਰਸ਼ ਵੀ ਕਰਦੇ ਰਹਿਣ ਤਾਂ ਵੀ ਉਹਨਾਂ ਦੇ ਮੂੰਹ ਦੇ ਵਿੱਚੋਂ ਸਮੈਲ ਆਉਂਦੀ ਰਹਿੰਦੀ ਆ। ਉਹਨਾਂ ਨੂੰ ਚਾਹੀਦਾ ਕਿ ਉਹ ਸਵੇਰ ਸ਼ਾਮ ਘੱਟੋ ਘੱਟ ਇੱਕ ਜਾਂ ਦੋ ਇਲਾਇਚੀਆਂ ਚਬਾਇਆ ਕਰਨ, ਇਹਨਾਂ ਨਾਲ ਹੌਲੀ-ਹੌਲੀ ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜੀ ਸਮੈਲ ਆਉਣੀ ਬੰਦ ਹੋ ਜਾਊਗੀ। ਦੋਸਤੋ, ਇਲਾਇਚੀ ਦਾ ਸੱਤ ਨੰਬਰ ਬੈਨੀਫਿਟ ਆ ਕਿ ਮੂੰਹ ਵਿੱਚ ਛਾਲੇ ਠੀਕ ਕਰਨ ਵਿੱਚ ਵੀ ਇਲਾਇਚੀ ਫਾਇਦੇਮੰਦ ਆ। ਇੱਕ ਵੱਡੀ ਇਲਾਇਚੀ ਨੂੰ ਕੁੱਟ ਕੇ ਮਿਸ਼ਰੀ ਨਾਲ ਖਾਣ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਆ। ਤੇ ਅੱਠ ਨੰਬਰ ਬੈਨੀਫਿਟ ਆ, ਇਲਾਇਚੀ ਦਾ ਸਹੀ ਉਪਯੋਗ ਕਰਨ ਨਾਲ ਐਸਿਡਿਟੀ ਦੀ ਪ੍ਰੋਬਲਮ ਠੀਕ ਹੁੰਦੀ ਆ ਅਤੇ ਸਾਡਾ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਵੀ ਮਜ਼ਬੂਤ ਹੁੰਦਾ। ਤੇ ਦੋਸਤੋ, ਇਸ ਦਾ ਨੌ ਨੰਬਰ ਬੈਨੀਫਿਟ ਆ, ਇਲਾਇਚੀ ਦੇ ਉਪਯੋਗ ਨਾਲ ਸਾਡੀ ਸਕਿਨ ਚਮਕਦਾਰ ਤੇ ਸੁੰਦਰ ਬਣਦੀ ਆ। ਦੋਸਤੋ, ਇਲਾਇਚੀ ਖਾਣ ਦਾ ਦਸ ਨੰਬਰ ਬੈਨੀਫਿਟ ਆ ਕਿ ਇਲਾਇਚੀ ਚਬਾ ਕੇ ਖਾਣ ਨਾਲ ਦੰਦਾਂ ਦਾ ਦਰਦ ਹੌਲੀ-ਹੌਲੀ ਠੀਕ ਹੋ ਜਾਂਦਾ ਤੇ ਦੰਦ ਤੇ ਮਸੂੜੇ ਮਜ਼ਬੂਤ ਹੁੰਦੇ ਆ। ਸੋ ਦੋਸਤੋ, ਇਹ ਸੀ ਇਲਾਇਚੀ ਖਾਣ ਦੇ ਕੁਝ ਹੈਰਾਨੀਜਨਕ ਬੈਨੀਫਿਟਸ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਲਾਇਚੀ ਖਾਣੀ ਪਸੰਦ ਆ ਜਾਂ ਨਹੀਂ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਲਾਇਚੀ ਖਾਣ ਦੇ ਬੈਨੀਫਿਟਸ ਬਾਰੇ ਜਾਣ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦ ਨਾਲ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।